ਦਾ ਜੀ, ਹਨਾ ਜੀ। ਹਾਂਜੀ, good afternoon to all of you ਜੀ। ਅੱਜ ਦੀ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਹੈ, ਇਸ ਸੰਦਰਭ ਦੇ ਵਿੱਚ ਰੱਖੀ ਗਈ ਹੈਗੀ ਹੈ ਕਿ C I A Mohali ਨੇ ਜਿਹੜਾ ਹੈਗਾ ਇੱਕ ਗੈਂਗ ਬਸਟ ਕਰਿਆ ਹੈਗਾ, ਜਿਹੜਾ ਆਰਮ ਸਪਲਾਈ ਔਰ ਮਰਡਰ ਔਰ ਐਕਸਟੋਰਸ਼ਨ ਦੇ ਵਿੱਚ ਇਨਵੋਲਵ ਸੀਗੇ ਬੰਦੇ ਉਹਨਾਂ ਦਾ। ਇਹਦੇ 'ਚ ਟੋਟਲ ਜਿਹੜਾ ਹੈਗਾ ਜੀ, ਅਸੀਂ ਚਾਰ ਬੰਦੇ ਅਰੈਸਟ ਕੀਤੇ ਆ ਤੇ ਪੰਜ ਜਿਹੜੇ ਵੈਪਨ, ਇੱਕ ਪੰਤਾਲੀ ਬੋਰ ਦਾ ਤੇ ਚਾਰ ਬੱਤੀ ਬੋਰ ਦੇ ਪਿਸਟਲ ਇਹਨਾਂ ਕੋਲੋਂ ਬਰਾਮਦ ਹੋਏ ਆ। ਨਾਲ ਇੱਕ ਲੱਖ ਨੜਿਨਵੇਂ ਹਜ਼ਾਰ ਰੁਪਇਆ ਕੈਸ਼ ਬਰਾਮਦ ਹੋਇਆ। ਇਹਦੇ 'ਚ ਜਿਹੜੇ ਇੱਕ ਚੌਵੀ ਅਕਤੂਬਰ ਦੀ ਐਫ ਆਈ ਆਰ ਰਜਿਸਟਰ ਕੀਤੀ ਗਈ ਸੀ ਮੁਖਬਰੀ ਦੇ ਉੱਪਰ ਕਿ ਕੁਝ ਬੰਦੇ ਜਿਹੜੇ ਹੈਗੇ ਆ, ਉਹ ਯੂਪੀ ਤੋਂ ਨਜਾਇਜ਼ ਅਸਲਾ ਲਿਆ ਕੇ ਮੋਹਾਲੀ ਦੇ ਵਿੱਚ ਸਪਲਾਈ ਕਰਦੇ ਆ। ਉਹਦੇ ਵਿੱਚ ਅ, ਜਦੋਂ ਪੁਲਿਸ ਪਾਰਟੀ ਨੂੰ ਪਤਾ ਚੱਲਿਆ ਤਾਂ ਇੱਕ ਖਰੜ ਸਦਰ ਥਾਣੇ ਦੇ ਵਿੱਚ ਐਫ ਆਈ ਆਰ ਰਜਿਸਟਰ ਕੀਤੀ ਗਈ ਤੇ ਉਸ ਤੋਂ ਬਾਅਦ ਇਹਨਾਂ ਨੂੰ ਫੜਨ ਲਈ ਪਾਰਟੀਆਂ ਗਈਆਂ, ਟਰੈਪ ਲਗਾਇਆ ਗਿਆ ਤੇ ਉੱਥੋਂ ਤਿੰਨ ਵਿਅਕਤੀ ਜਿਹੜੇ ਹੈਗੇ ਆ, ਇੱਕ ਅ, ਦਾਨਵੀਰ, ਦੂਸਰਾ ਬੰਟੀ, ਤੀਸਰਾ ਸਿਕੰਦਰ ਸ਼ੇਖ, ਇਹ ਤਿੰਨ ਬੰਦੇ ਉੱਥੋਂ ਫੜੇ ਗਏ। ਇਹਨਾਂ ਦੇ ਵਿੱਚੋਂ ਜਿਹੜੇ ਪਹਿਲੇ ਦੋ ਬੰਦੇ ਆ, ਦਾਨਵੀਰ ਤੇ ਬੰਟੀ, ਇਹ ਯੂਪੀ ਤੋਂ ਦੋ ਵੈਪਨ ਲੈ ਕੇ ਆਏ ਸੀਗੇ, ਜਿਹੜੇ ਇੱਥੇ ਸਿਕੰਦਰ ਸ਼ੇਖ ਕੋਲ ਡਿਲੀਵਰ ਡਿਲੀਵਰ ਕਰਨੇ ਸੀ ਇਹਨਾਂ ਨੇ। ਤਾਂ ਮੌਕੇ ਦੇ ਉੱਪਰੋਂ ਦੋ ਪਿਸਟਲ ਤੇ ਇੱਕ ਲੱਖ ਨੜਿਨਵੇਂ ਹਜ਼ਾਰ ਰੁਪਇਆ ਕੈਸ਼ ਤੇ ਇੱਕ ਸਕਾਰਪੀਓ ਐਨ ਗੱਡੀ ਇਹਨਾਂ ਤੋਂ ਰਿਕਵਰ ਕੀਤੀ ਗਈ। ਉਸ ਤੋਂ ਬਾਅਦ ਜਦੋਂ ਤਫਤੀਸ਼ ਅੱਗੇ ਚੱਲ ਰਹੀ ਸੀ ਜੀ, ਉਹਦੇ 'ਚ ਇੱਕ ਬੰਦਾ ਜਿਹੜਾ ਹੈਗਾ ਕ੍ਰਿਸ਼ਨ ਕੁਮਾਰ ਏਲੀਆਸ ਹੈਪੀ ਗੁੱਜਰ, ਜਿਹੜਾ ਨਿਆ ਗਾਓਂ ਦਾ ਰਹਿਣ ਵਾਲਾ ਹੈਗਾ, ਨਾਡਾ ਪਿੰਡ ਦਾ, ਉਹਦੀ ਸ਼ਮੂਲੀਅਤ ਸਾਹਮਣੇ ਆਈ ਕਿ ਇਹ ਵੈਪਨ ਐਕਚੁਅਲੀ ਉਹਦੇ ਕੋਲ ਜਾਣੇ ਸੀਗੇ। ਉਸ ਤੋਂ ਬਾਅਦ ਪੁਲਿਸ ਨੇ ਅ, ਉਹਨਾਂ ਨੂੰ ਅਰੈ- ਉਹਨੂੰ ਅਰੈਸਟ ਕੀਤਾ ਗਿਆ, ਇਹਨੂੰ ਹੈਪੀ ਗੁੱਜਰ ਨੂੰ, ਤੇ ਇਹਦੇ ਕੋਲੋਂ ਜਿਹੜੇ ਹੈਗੇ ਤਿੰਨ ਵੈਪਨ ਹੋਰ ਮਿਲੇ ਜਿਹੜੇ ਪਹਿਲਾਂ ਲੈ ਕੇ ਆਏ ਸੀਗੇ। ਜਿਹੜਾ ਇਹਨਾਂ ਦਾ ਕ੍ਰਾਈਮ ਹਿਸਟਰੀ ਹੈਗੀ ਹੈ ਜੀ, ਦਾਨਵੀਰ ਨਾਮ ਦਾ ਜਿਹੜਾ ਵਿਅਕਤੀ ਹੈਗਾ, ਇਹਦੇ ਤੇ ਪਹਿਲਾਂ ਦੋ ਮਰਡਰ ਦੇ ਪਰਚੇ, ਆਰਮਜ਼ ਐਕਟ ਡਕੈਤੀ ਦਾ ਪਰਚਾ ਹੈ ਤੇ ਹੈਪੀ ਗੁੱਜਰ ਜਿਹੜਾ ਹੈਗਾ, ਇਹਦੇ ਤੇ ਵੀ ਲੜਾਈ ਝਗੜੇ ਦੇ ਪਰਚੇ ਦਰਜ ਨੇ ਜੀ ਪਹਿਲਾਂ ਤੇ। ਲੇਕਿਨ ਜਿਹੜਾ ਅ, ਬਾਕੀ ਦੋ ਹੈਗੇ, ਇਹਨਾਂ ਦੀ ਬਾਕੀ ਹੋਰ ਬੰਦਿਆਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ। ਇਹ ਸਾਰੇ ਜਿਹੜੇ ਵਿਅਕਤੀ ਹੈਗੇ, ਇਹ ਹਰਿਆਣਾ ਔਰ ਰਾਜਸਥਾਨ ਦਾ ਐਕਟਿਵ ਗੈਂਗ ਹੈਗਾ ਇੱਕ ਪਪਲਾ ਗੁੱਜਰ ਗੈਂਗ, ਵਿਪ- ਵਿਕਰਮ ਅਲੀਆਸ ਪਪਲਾ ਹੈ ਮੁੰਡਾ ਜਿਹੜਾ ਇਹਨੂੰ ਲੀਡ ਕਰਦਾ ਹੈ, ਇਹ ਉਹਨਾਂ ਦੇ ਨਾਲ ਐਸੋਸੀਏਟਡ ਸੀਗੇ ਜੀ ਬੰਦੇ। ਹੋਰ ਕੋਈ ਸਵਾਲ ਤੁਹਾਡੇ ਕੋਲ?
ਤੇ ਸਰ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਇਹਨਾਂ ਦੀ ਇਨਵੋਲਵਮੈਂਟ ਹੈ ਤੇ ਅਹ, ਜਿਹੜੀ ਕਿਹੜੀ ਹੋਰ ਗੈਂਗ ਦੇ ਨਾਲ ਇਹ ਸੰਬੰਧ ਹੈ?
ਸਰ, ਜਿਹੜਾ ਹੈਪੀ
ਜਿਹੜੀ ਵੈਪਨ ਲੈ ਕੇ ਆ ਰਹੇ ਸੀ, ਇਹ ਅੱਗੇ ਕਿਸ ਨੂੰ ਸਪਲਾਈ ਕਰਨਾ ਸੀਗਾ ਜਾਂ ਕਿਸੇ ਰਾਈਵਲ ਗੈਂਗ ਦੇ ਨਾਲ?
ਜੀ।
ਜਾਂ ਵਾਰਦਾਤ ਨੂੰ ਅੰਜਾਮ।
ਜੀ, ਜਿਹੜੇ ਇਹ ਦਾਨਵੀਰ ਤੇ ਬੰਟੀ ਹੈਗੇ, ਇਹ ਦੋਨੋਂ ਹੈਪੀ ਅ, ਇਹਦੇ ਨਾਲ ਪਪਲਾ ਗੁੱਜਰ ਗੈਂਗ ਨਾਲ ਐਸੋਸੀਏਟਡ ਹੈ। ਇਹਨਾਂ ਨੇ ਆਪਣਾ ਜਿਹੜਾ ਇਹਨਾਂ ਦਾ ਬੰਦਾ ਹੈ ਇਹ ਹੈਪੀ ਗੁੱਜਰ, ਇਹਨੂੰ ਸਪਲਾਈ ਕਰਨੇ ਸੀਗੇ। ਇਹਦੇ ਤੇ ਪਹਿਲਾਂ ਵੀ ਲੜਾਈ ਝਗੜੇ ਵਗੈਰਾ ਦੇ ਤੇ ਬਦਮਾਸ਼ੀ ਟਾਈਪ ਪਰਚੇ ਦਰਜ ਹੈ ਤੇ ਇਹਨੇ ਆਪਣੇ ਵੈਪਨ ਵਗੈਰਾ ਲਿਆ ਕੇ ਅੱਗੇ ਜਿਹੜਾ, ਕਿਉਂਕਿ ਕੰਮਕਾਰ ਕੋਈ ਕਰਦੇ ਨਹੀਂ ਹੈ ਜੀ, ਤੇ ਲੁੱਟ ਔਰ ਐਕਸਟੋਰਸ਼ਨ ਦੀਆਂ ਵਾਰਦਾਤਾਂ ਨੂੰ ਅੱਗੇ ਇਹਨਾਂ ਨੇ ਅੰਜਾਮ ਦੇਣਾ।
ਹਾਂ ਸਰ, ਕੋਈ ਨਸ਼ੇ ਨੁਸ਼ੇ ਦੇ ਵੀ ਆਦੀ ਆ ਜਾਂ ਇੱਥੇ ਕੋਈ ਰਿਹਾਇਸ਼ ਰੱਖੀ ਹੋਈ ਸੀ ਉਹਨਾਂ ਨੇ ਲੋਕਲ ਕਿਤੇ ਵੀ?
ਨਹੀਂ ਨਹੀਂ, ਇਹਨਾਂ ਦੇ ਕੋਈ ਨਸ਼ੇ ਦਾ ਆਦੀ ਨਹੀਂ ਹੈਗਾ ਜੀ। ਜਿਹੜਾ ਇਹਨਾਂ ਚੋਂ ਸਿਕੰਦਰ ਸ਼ੇਖ ਵਿਅਕਤੀ ਹੈਗਾ, ਜਿਹੜਾ ਮੈਂ ਤੁਹਾਨੂੰ ਦੱਸਿਆ, ਇਹ ਸੋਲਾਪੁਰ ਡਿਸਟ੍ਰਿਕਟ ਦਾ ਰਹਿਣ ਵਾਲਾ, ਮਹਾਰਾਸ਼ਟਰ ਦਾ, ਲੇਕਿਨ ਇਹ ਫਿਲਹਾਲ ਖਰੜ ਇੱਥੇ ਰੁਕ ਰਿਹਾ ਰਹਿ ਰਿਹਾ ਸੀਗਾ ਜੀ। ਮੁੱਲਾਂਪੁਰ ਗਰੀਬਦਾਸ ਦਾ ਪਿੰਡ ਹੈਗਾ ਖੜਾ, ਉੱਥੇ ਰਹਿੰਦਾ ਸੀ।
ਸਰ, ਇਹ ਸਿਕੰਦਰ ਸ਼ੇਖ ਦੀ ਤੁਸੀਂ ਗੱਲ ਕਰੋ, ਇਹ ਇੰਟਰਨੈਸ਼ਨਲ ਪਹਿਲਵਾਨ ਹੈ?
ਹਾਂਜੀ, ਇਹ ਪਹਿਲਵਾਨ ਹੈ ਜੀ। ਜੀ ਜੀ ਪਹਿਲਵਾਨ ਹੈ।
ਪਹਿਲਵਾਨ, ਤੇ ਇਹਦੀ ਕੀ ਹਿਸਟਰੀ ਹੈ? ਇੱਥੇ ਖਰੜ ਕਿੰਨਾ ਟਾਈਮ ਤੋਂ ਰਹਿ ਰਿਹਾ ਸੀਗਾ?
ਇਹਦੀ ਇਹ ਤਕਰੀਬਨ ਛੇ ਮਹੀਨੇ ਤੋਂ ਸਾਲ ਤੋਂ ਇੱਥੇ ਰਹਿ ਰਿਹਾ, ਲੇਕਿਨ ਇਹਦੀ ਕ੍ਰਿਮੀਨਲ ਹਿਸਟਰੀ ਕੋਈ ਹੋਰ ਹਾਲੇ ਤੱਕ ਸਾਡੇ ਕੋਲ ਸਾਹਮਣੇ ਨਹੀਂ ਆਈ। ਫਿਰ ਵੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ। ਮਹਾਰਾਸ਼ਟਰ ਨਾਲ ਪੁਲਿਸ ਨਾਲ ਵੀ ਤਾਲਮੇਲ ਕੀਤਾ ਗਿਆ ਵੀ ਇਹਨਾਂ ਦਾ ਅਗਰ ਕੋਈ ਰਿਕਾਰਡ ਹੋਰ ਕ੍ਰਿਮੀਨਲ ਹੈਗਾ ਤਾਂ ਉਹ ਸਾਹਮਣੇ ਆ ਜਾਵੇ ਜੀ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਕਿ ਪਹਿਲਾਂ ਵੀ ਕੋਈ ਇਹ ਵੈਪਨਸ ਲੈ ਕੇ ਆਏ, ਬਾਹਰ ਤੋਂ ਆ ਕੇ ਇਹਨਾਂ ਨੇ ਸਪਲਾਈ ਕੀਤੇ?
ਜੀ ਨਹੀਂ ਨਹੀਂ ਪਹਿਲਾਂ ਵੀ ਇਹਨਾਂ ਨੇ ਜਿਹੜੇ ਤਿੰਨ ਵੈਪਨ ਜਿਹੜੇ ਹੈਪੀ ਗੁੱਜਰ ਤੋਂ ਕੋਲੋਂ ਮਿਲੇ ਆ, ਉਹ ਇਹਨਾਂ ਨੇ ਇਹਨਾਂ ਤੋਂ ਲਏ ਸੀਗੇ। ਪਹਿਲਾਂ ਵੀ ਇਹ ਵੈਪਨ ਦੀ ਸਪਲਾਈ ਦਾ ਕੰਮ ਕਰਦੇ ਆ। ਜਿਹੜਾ ਦਾਨਵੀਰ ਔਰ ਬੰਟੀ, ਇਹ ਪ੍ਰੋਪਰ ਜਿਹੜੇ ਇੱਕ ਕਹਿ ਦਈਏ ਆਪਾਂ ਆਰਮ ਸਮਗਲਿੰਗ ਦੇ ਵਿੱਚ ਇਨਵੋਲਡ ਹੈਗੇ ਆ। ਵੈਪਨ ਲੈ ਕੇ ਅਰੇਂਜ ਕਰਨਾ, ਪੈਸੇ ਲਈ ਅੱਗੇ ਉਹਨਾਂ ਨੂੰ ਵੇਚਣਾ, ਪ੍ਰੋਵਾਈਡ ਕਰਾਉਣਾ, ਇਹਨਾਂ ਦਾ ਮੋਡਸ ਆਪਰੈਂਡੀ ਹੈ।
ਤਾਂ ਸਰ, ਆਪਣੇ ਏਰੀਆ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕ੍ਰਾਈਮ ਜਾਂ
ਹੈਪੀ ਗੁੱਜਰ ਦਾ ਕੋਈ
ਨਹੀਂ, ਹਾਲੇ
ਕਿਸੇ ਤਰ੍ਹਾਂ ਦੀ ਕੋਈ ਵਾਰਦਾਤ?
ਹੈਪੀ ਗੁੱਜਰ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਤੱਕ ਹਾਲੇ ਤੱਕ ਹਾਲੇ ਤੱਕ ਕੋਈ ਨਹੀਂ ਆਇਆ ਜੀ ਇੱਥੇ ਆਪਣੇ ਇਹਨਾਂ ਨੇ ਕੋਈ ਕ੍ਰਾਈਮ ਕੀਤਾ ਹੋਵੇ ਇਸ ਤਰ੍ਹਾਂ ਦਾ। ਹਾਂ, ਹੈਪੀ ਗੁੱਜਰ ਤੇ ਲੜਾਈ ਝਗੜੇ ਦੇ ਪਰਚੇ ਜ਼ਰੂਰ ਹੈਗੇ ਨੈਗਾਂਵ ਥਾਣੇ ਦੇ ਮੋਹਾਲੀ।
ਇਹਨਾਂ ਨੇ ਸਰ ਕਿਸੇ ਨੂੰ ਸਪਲਾਈ ਕੀਤੀ ਹੈ ਤੇ ਰੀਸੈਂਟਲੀ ਜਿਵੇਂ ਇੱਕ ਪੰਜ ਅਕਿਊਜ਼ਡ ਥਾਣਾ ਸਿਟੀ ਤੋਂ ਆਇਆ, ਡੀਐਸਪੀ ਸਿਟੀ ਟੂ ਵੱਲੋਂ ਫੜੇ ਗਏ ਸੀ, ਉਹਨਾਂ ਕੋਲ ਵੀ ਹਥਿਆਰ ਸੀਗੇ।
ਜੀ ਜੀ ਨਹੀਂ, ਉਹਨਾਂ ਦੇ ਉਹ ਅਲੱਗ ਗੈਂਗ ਸੀਗਾ ਜੀ, ਇਹ ਅਲੱਗ ਗੈਂਗ ਹੈ। ਉਹ ਉਹ-
ਲੱਗ ਗਏ।
मोहाली में इनका कोई टारगेट था कि ये इनको टारगेट करने वाले?
ਨਹੀਂ, ਇਹਦੇ ਹੈਪੀ ਗੁੱਜਰ ਦੀ ਅਸੀਂ ਇੰਟਰੋਗੇਸ਼ਨ ਕਰ ਰਹੇ ਹਾਂ ਕਿਉਂਕਿ ਉਹਦੇ ਲੜਾਈ ਝਗੜੇ ਦੇ ਪਰਚੇ ਹੈਗੇ ਆ, ਤਾਂ ਮੇ ਬੀ ਉਹਨੇ ਕੋਈ ਆਪਣਾ ਕੋਈ ਬਦਲਾ ਲੈਣਾ ਹੋਵੇ ਕੁਝ ਕਰਨ ਲਈ, ਉਹਦੇ ਲਈ ਇਹ ਵੈਪਨ ਇਕੱਠੇ ਕਰ ਰਿਹਾ ਸੀਗਾ। ਤਾਂ ਉਹ ਜਿਵੇਂ ਹਾਈਲਾਈਟ ਆਊਗਾ, ਆਈਲ ਅਪਡੇਟ you.
ਹਾਂ ਸਾਹਿਬ, ਜਿਹੜਾ ਪੈਸੇ ਆ, ਇਹ ਪੈਸੇ ਇਹਨਾਂ ਨੇ ਕਿਸ ਚੀਜ਼ ਦੇ ਇਕੱਠੇ ਕੀਤੇ?
ਵੈਪਨ ਦੇ ਜੀ। ਆ ਜਿਹੜੇ ਦੋ ਵੈਪਨ ਲੈਣੇ ਸੀਗੇ ਦੋ, ਉਹਦੇ ਬਦਲੇ ਇਹਨਾਂ ਨੇ ਆ ਇੱਕ ਲੱਖ ਨੜਿਨਵੇਂ ਹਜ਼ਾਰ ਰੁਪਇਆ ਉਦੋਂ ਦੇਣਾ ਸੀਗਾ, ਬਾਕੀ ਹੈਪੀ ਗੁੱਜਰ ਨੇ ਇਹਨਾਂ ਨੂੰ ਪੈਸੇ ਦੇਣੇ ਸੀ।
ਸਰ, ਇਹ ਆਪਸ ਦੀ ਕਿਸ ਤਰ੍ਹਾਂ ਇਹਨਾਂ ਦੀ ਯਾਰੀ ਦੋਸਤੀ ਹੈ, ਜਾਣ ਪਛਾਣ ਹੈ, ਜਿਹੜਾ ਦਾਨਵੀਰ ਹੈ, ਬੰਟੀ ਹੈ, ਸਿਕੰਦਰ ਹੈ ਤੇ ਕ੍ਰਿਸ਼ਨ ਕੁਮਾਰ ਹੈ?
ਜੀ ਨਹੀਂ, ਇਹ ਪਹਿਲਾਂ ਦੇ ਸਾਰੇ ਹੀ ਮਾੜੇ ਬੰਦੇ ਆ ਜੀ। ਇਹਨਾਂ ਤੇ ਪਹਿਲਾਂ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਆਰਮਜ਼ ਐਕਟ ਦੇ ਪਰਚੇ ਹੈਗੇ ਆ, ਹੈਪੀ ਗੁੱਜਰ ਦੇ ਵੀ ਪਰਚੇ ਆ, ਈਵਨ ਦਾਨਵੀਰ ਤੇ ਦੋ ਮਰਡਰ ਦੇ ਪਰਚੇ ਵੀ ਹੈਗੇ ਆ। ਤਾਂ ਉਹਨਾਂ ਸਾਰਿਆਂ ਦਾ ਕਿਤੇ ਨਾ ਕਿਤੇ ਇਹਨਾਂ ਦਾ ਲਿੰਕ ਜਿਸ ਤਰ੍ਹਾਂ ਅੱਗੇ ਤੋਂ ਅੱਗੇ ਇਹਨਾਂ ਨੇ ਪ੍ਰੋਵਾਈਡ ਕੀਤਾ ਕਿ ਨਹੀਂ ਨਹੀਂ ਵਾਂਟਡ ਇਸ ਤਰ੍ਹਾਂ ਦਾ ਸਾਡੇ ਕੋਲ ਕੋਈ ਨਹੀਂ ਸੀਗਾ ਇਸ ਟਾਈਮ ਹਾਲੇ ਤੱਕ ਉਦੋਂ।
ਇਹਨਾਂ 'ਚ ਕੋਈ ਵਾਂਟਡ ਹੈਗਾ ਸਰ?
ਇਹ ਦਾਨਵੀਰ ਦੇ ਪੰਜਾਬ ਦੇ ਵਿੱਚ ਵੀ ਕੋਈ ਪਰਚਾ ਦਰਜ ਹੈ ਕਿ ਜਾਂ ਬਾਹਰ ਹੀ ਹੈ?
ਨਹੀਂ ਨਹੀਂ ਬਾਹਰ ਰਾਜਸਥਾਨ ਔਰ ਹਰਿਆਣਾ ਦੇ ਵਿੱਚ ਦਰਜ ਹੈ ਜੀ ਮਰਡਰ ਦੇ।
ਉੱਥੇ ਵਾਂਟਡ ਹੋਏ ਸਰ?
ਹਾਂ,
ਉੱਥੇ ਕੋਈ ਵਾਂਟਡ ਹੋਵੇ ਹਰਿਆਣਾ, ਯੂਪੀ, ਰਾਜਸਥਾਨ?
ਨਹੀਂ, ਉਹ ਹੁਣ ਦੇਖ ਲੈਂਦੇ ਹਾਂ ਜੀ, ਹੋਰ ਕਿਸੇ ਪਰਚੇ 'ਚ ਜੇ ਵਾਂਟਡ ਹੋਊਗਾ ਤਾਂ।
ਐਸਐਸਪੀ ਸਾਹਿਬ, ਆਪਣੇ ਇੱਥੇ ਆਰਡਰ ਕੀਤੇ ਹੋਏ ਨੇ ਡੀਸੀ ਸਾਹਿਬ ਵੱਲੋਂ, ਤੁਹਾਡੇ ਵੱਲੋਂ ਵੀ ਜਾਰੀ ਹੁੰਦਾ ਵੀ ਜਿਹੜੇ ਕਿਰਾਏਦਾਰ ਜਾਂ ਕੋਈ ਰੱਖਦਾ ਹੈ ਉਹਦੀ ਵੈਰੀਫਿਕੇਸ਼ਨ ਹੋਵੇ।
ਜੀ ਜੀ
ਇਹਨਾਂ ਦੀ ਕਿਸੇ ਦੀ ਵੈਰੀਫਿਕੇਸ਼ਨ ਨਹੀਂ ਕਰੀ ਕਿਸੇ ਅਧਿਕਾਰੀ?
ਇਹ ਇੱਥੇ ਦੇਖੋ ਜਿਹੜਾ ਹੈਗਾ ਆਪਣਾ ਕਿਸ਼ਨ ਕੁਮਾਰ ਹੈ, ਹੈਪੀ ਗੁੱਜਰ, ਇਹ ਤਾਂ ਇੱਥੋਂ ਦਾ ਵਸਨੀਕ ਹੀ ਇੱਥੋਂ ਦਾ।
ਨਹੀਂ, ਦੂਸਰੇ ਜਿਹੜੇ ਤਿੰਨ,
ਇੱਕ ਇੱਕੋ ਹੀ ਬੰਦਾ ਇੱਥੋਂ ਦਾ ਰਹਿਣ ਵਾਲਾ ਜਿਹੜਾ ਸਿਕੰਦਰ ਸ਼ੇਖ ਹੈ, ਜਿਹੜਾ ਇੱਥੇ ਕਿਰਾਏ 'ਤੇ ਰਹਿ ਰਿਹਾ ਸੀਗਾ।
ਸਿਕੰਦਰ।
ਉਹ ਹਲੇ ਅਸੀਂ ਰਿਕਾਰਡ ਚੈੱਕ ਕਰਨਾ ਵੀ ਕਿਰਾਏ 'ਤੇ ਰਹਿ ਰਿਹਾ ਸੀ, ਕਿਵੇਂ ਰਹਿ ਰਿਹਾ ਸੀਗਾ। ਜਿਹੜੇ ਬਾਕੀ ਦੋ ਹੈਗੇ ਆ ਬੰਟੀ ਤੇ ਇਹ ਤਾਂ ਇਹ ਤਾਂ ਦੇਣ ਹੀ ਆਏ ਸੀ ਨਾ ਵੈਪਨ, ਇਹ ਤਾਂ ਇੱਥੇ ਦੇ ਵਸਨੀਕ ਹੈ ਨਹੀਂਗੇ। ਹੁਣ ਜਿਹੜਾ ਸਿਕੰਦਰ ਸ਼ੇਖ ਹੈ, ਉਹਦੇ ਤੇ ਵੈਸੇ ਕੋਈ ਹਲੇ ਤੱਕ ਸਾਨੂੰ ਕੋਈ ਕ੍ਰਿਮੀਨਲ ਹਿਸਟਰੀ ਉਹਦੀ ਪੁਰਾਣਾ ਹੀ ਕੋਈ ਐਫ ਆਈ ਆਰ ਨਹੀਂ ਮਿਲੀ ਹੈਗੀ ਜੀ।
ਉਹ
ਉਹ ਦਾਨਵੀਰ ਵਗੈਰਾ ਉਹ ਯੂਪੀ ਤੋਂ ਲੈ ਕੇ ਆਏ ਸੀ ਜੀ। ਜੀ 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 ਉਹਦੀ ਯੂਪੀ।
ਹੋਰ ਵੀ ਇਹ 'ਚ, ਅਹ, ਮਤਲਬ ਗ੍ਰਿਫਤਾਰੀਆਂ ਹੋ ਸਕਦੀਆਂ?
ਨਹੀਂ, ਬਿਲਕੁਲ ਇਹਨਾਂ ਦੇ ਜਿਹੜੇ ਅੱਗੇ ਦੇ ਸਾਡੇ ਹੈਗੇ ਇਹਦੇ 'ਚ ਐਸ ਪੀ ਡੀ ਸਾਹਿਬ ਤੇ ਐਸ ਪੀ ਆਪਰੇਸ਼ਨ ਸਾਹਿਬ ਤੇ ਇਹਨਾਂ ਦੇ ਨਾਲ ਜਿਹੜੀਆਂ ਸੀ ਆਈ ਏ ਦੀਆਂ ਟੀਮਸ ਹੈਗੀਆਂ, ਇਹ ਇਸੇ ਚੀਜ਼ ਤੇ ਲੱਗੀਆਂ ਹੋਈਆਂ ਵੀ ਹੁਣ ਇੰਨੇ ਵੈਪਨ, ਪੰਜ ਛੇ ਵੈਪਨ ਇਕੱਠੇ ਕਰਕੇ ਇਹਨਾਂ ਨੇ ਕੋਈ ਕਿਸੇ ਨੂੰ ਮਾਰਨਾ ਸੀਗਾ ਜਾਂ ਕਿਸੇ ਤਰ੍ਹਾਂ ਦੀ ਐਕਸਟੋਰਸ਼ਨ ਕਰਨੀ ਸੀ ਜਾਂ ਕੋਈ ਲੁੱਟ ਖੋਹ ਦੀ ਵਾਰਦਾਤ ਕਰਨੀ ਸੀ, ਉਹਦੇ ਉੱਪਰ ਜਿਹੜਾ ਹੈਗਾ ਇਹ ਦੋਨੋਂ ਅਫਸਰ ਸਾਡੇ ਇਸ ਟਾਈਮ ਅੱਗੇ ਦੀ ਤਫਤੀਸ਼ ਦੇ ਵਿੱਚ ਲੱਗੇ ਜੀ।
ਸਰ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਹੋਵੇ ਕਿ ਚਾਰ ਤੋਂ ਇਲਾਵਾ ਕੋਈ ਹੋਰ ਇਨਵੋਲਵਮੈਂਟ ਲੋਕਲ ਖਾਸ ਤੌਰ ਤੇ ਹੋਈ?
ਜੀ ਨਹੀਂ ਨਹੀਂ ਹਲੇ ਤੱਕ ਨਹੀਂ ਆਈ। ਹਲੇ ਤੱਕ ਅਸੀਂ ਇਹ ਦੇ- ਇਹ ਇਹਨਾਂ ਦੀ, ਪਰ ਆਪਾਂ ਮੈਂ ਉਹੀ ਦੱਸ ਰਿਹਾ ਤੁਹਾਨੂੰ, ਇੱਕ ਤਾਂ ਐਸੋਸੀਏਟ ਕਿਹੜੇ ਕਿਹੜੇ ਇਹਨਾਂ ਦੇ, ਉਹ ਸੈਕੰਡਲੀ ਕਿ ਇਹਨਾਂ ਦਾ ਟਾਰਗੇਟ ਕੀ ਸੀਗਾ ਐਕਚੁਅਲੀ, ਇੰਨੇ ਵੈਪਨ ਇਕੱਠੇ ਕਰਨ ਦਾ ਮੋਟਿਵ ਕੀ ਸੀ, ਇੰਟੈਂਸ਼ਨ ਕੀ ਸੀ, ਉਹ ਹੁਣ ਅਸੀਂ ਅੱਗੇ ਦੇ ਤਫਤੀਸ਼ ਦੇ ਵਿੱਚ ਇਹਨਾਂ ਦਾ ਕਰਾਂਗੇ।
ਇੱਕ ਸਰ, ਇਹਦੇ ਵਿੱਚ ਜਿਹੜੀ ਧਿਆਨ ਦੇਣ ਵਾਲੀ ਗੱਲ ਆ ਉਹ ਇਹ ਹੈ ਵੀ ਪੰਜ ਵੈਪਨ ਫੜੇ ਨੇ ਤੇ ਰੌਂਦ ਸਿਰਫ ਚਾਰ ਨੇ।
ਜੀ। ਜੀ।
ਇਹ ਦੇਖਣ ਵਾਲੀ ਗੱਲ ਇਹ ਹੈ ਵੀ ਕਿਆ ਇੱਥੋਂ ਈਜ਼ੀਲੀ ਮਿਲਦੇ ਨੇ ਜਿਹੜੇ ਇੰਨੇ ਘੱਟ ਨਾਲ ਨੇ, ਵੀ ਕਿਆ ਇੱਥੋਂ ਕੋਈ ਕਿਤੋਂ?
ਰੋਂਗ।
ਮੇ ਬੀ ਰੌਂਦ ਪਹਿਲਾਂ ਲਿਆ ਕੇ ਰੱਖੇ ਹੋਣ ਜੀ ਜਾਂ ਹਲੇ ਲਏ ਹੋਣ। ਆਪਾਂ ਨੂੰ ਤਾਂ ਮੌਕੇ ਤੇ ਇੰਨੀ ਬਰਾਮਦਗੀ ਹੋਈ ਹੈ। ਹਲੇ ਜੇ ਕੋਈ ਹੋਰ ਕਿਤੇ ਰੱਖੇ ਹੋਣ, ਸਟੇਸ਼ਨ ਕਰੇ ਹੋਣ, ਕਿਉਂਕਿ ਰੌਂਦਾਂ ਦੀ ਸਮਗਲਿੰਗ ਈਜ਼ੀ ਹੈ, ਛੋਟਾ ਹੁੰਦਾ ਵੈਪਨ ਲਿਆਉਣਾ ਕਰਨਾ ਔਖਾ ਹੈਗਾ, ਤਾਂ ਅਲੱਗ-ਅਲੱਗ ਗੇੜਿਆਂ ਤੇ ਹੋਵੇ, ਹੋ ਸਕਦਾ ਹੈ।
ਸਰ, ਇਹਨਾਂ ਦੇ ਵਿੱਚੋਂ ਕਿਸੇ ਦੇ ਨਾਮ ਤੇ ਰਜਿਸਟਰ ਹੈ ਗੱਡੀ ਜਾਂ ਕੋਈ ਥਰਡ ਪਾਰਟੀ?
ਗੱਡੀ ਦੀ ਰਜਿਸਟ੍ਰੇਸ਼ਨ ਚੈੱਕ ਕੀਤੀ ਹਲੇ ਆਪਾਂ ਨੇ?
ਸਰ, ਇੱਕ ਇੱਕ ਹੈਗੀ ਹੈ ਸਰ ਇਹਦੇ ਨਾਮ ਤੇ, ਸਿਕੰਦਰ ਸ਼ੇਖ ਦੇ ਨਾਮ ਤੇ ਗ- ਜਿਹੜੀ ਸਕਾਰਪੀਓ ਐਨ ਹੈ।
ਵੈਰੀਫਿਕੇਸ਼ਨ ਸਕੰ ਜੀ
ਜਿਹੜੀ ਦੂਸਰੀ ਹੈ ਸਰ, ਉਹ ਚੈੱਕ ਕਰ ਰਹੇ ਹਾਂ ਜਿਹੜੀ ਬੀ ਐਚ
ਰਿਮਾਂਡ ਤੇ ਚੱਲ ਰਹੇ ਦੋਨੋਂ?
ਦੂਸਰੀ ਗੱਡੀ
ਜੀ,
ਹਾਂਜੀ,
ਕਿਹੜੀ ਕਿਹੜੀ ਸਟੇਟ ਦੀ ਹੈ ਸਰ ਥੋੜਾ?
ਉਹ ਭਾਰਤ ਨੰਬਰ ਹੈ, ਉਹ ਆਲ ਇੰਡੀਆ, ਵੈਸੇ ਯੂਪੀ ਦੇ ਰਜਿਸਟਰਡ ਹੈ।
ਆਲ
ਉਹ ਵੀ ਯੂਪੀ ਚ ਰਜਿਸਟਰ।
ਯੂਪੀ ਜੀ। ਠੀਕ ਹੈ ਜੀ, ਚਲੋ thank.